ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ। ਤੇ ਅੱਜ ਅਸੀਂ ਆਏ ਹਾਂ ਮਾਮਾ ਜੀ ਦੇ ਘਰ, ਕਿਉਂਕਿ ਸਾਨੂੰ ਮਾਮੀ ਜੀ ਨੇ ਅੱਜ ਫੋਨ ਕੀਤਾ ਸੀ, ਕਹਿੰਦੇ ਆਜੋ ਆਪਾਂ ਸ਼ਲਗਮ ਬਣਾਉਂਦੇ ਆ ਕੋਠੇ ਤੇ ਚੁੱਲ੍ਹੇ ਦੇ ਉੱਪਰ। ਤੇ ਫਿਰ ਅਸੀਂ ਆ ਗਏ ਮਾਮੀ ਜੀ ਦੇ ਘਰ, ਕਿਉਂਕਿ ਅੱਜ ਜਗਜੀਤ ਡਿਊਟੀ ਤੋਂ ਜਲਦੀ ਆ ਗਏ ਸੀ ਘਰ। ਤੇ ਰੱਖਤਾ ਆਪਾਂ ਗੋਂਗਲੂਆਂ ਦਾ ਪਾਣੀ ਤੇ ਲਾਤੀ ਅੱਗ ਚੁੱਲ੍ਹੇ ਦੇ ਵਿੱਚ। ਅਸੀਂ ਅੱਜ ਗੋਂਗਲੂ ਬਣਾਉਣੇ ਮਾਝੇ ਸਟਾਈਲ ਦੇ ਵਿੱਚ, ਘੋਟੇ ਵਾਲੇ। ਤੇ ਆਜੋ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਬਣਦੇ ਫਿਰ ਮਾਝੇ ਵਾਲੇ ਸਟਾਈਲ ਦੇ ਗੋਂਗਲੂ।
ਸਾਡੇ ਸ਼ਲਗਮ ਦੀ ਹੋ ਗਈ ਹੈ ਤਿਆਰੀ, ਹਨਾ ਮਾਮੀ? ਤੇ ਮਾਮੀ ਨੇ ਚਾੜ੍ਹਤਾ ਹੈ ਪਾਣੀ ਗਰਮ।
ਪਤੀਲੇ 'ਚ।
ਹੁਣ ਇਹਦੇ ਵਿੱਚ, ਪਤੀਲੇ 'ਚ ਆਪਾਂ ਪਾਣੇ ਆ ਸ਼ਲਗਮ। ਤੇ ਮਾਮੀ ਮੈਨੂੰ ਕਹਿੰਦੇ, ਤੂੰ ਮੇਰੇ ਵਰਗੇ ਸ਼ਲਗਮ ਕਦੀ ਬਣਾ ਨਹੀਂ ਸਕਦੀ, ਜਿੱਦਾਂ ਦੇ ਮੈਂ ਬਣਾਉਣੇ ਆ, ਜਿੱਦਾਂ ਦੇ ਮੈਂ। ਤੇ ਘੋਟੇ ਵਾਲੇ ਬਣਾਉਣੇ ਆ ਆਪਾਂ ਫਿਰ? ਘੋਟੇ ਵਾਲੇ। ਘੋਟੇ ਵਾਲੇ ਜਿਹੜੇ ਅਸੀਂ ਮਾਝੇ ਦੇ ਵਿੱਚ ਬਣਾਉਂਦੇ ਆ, ਉਹ ਸ਼ਲਗਮ ਬਣਨੇ ਆ।
ਨਾ, ਮਾਮੀ ਦਾ ਤੇ ਤੂੰ ਘੁੰਡ ਕਢਾਇਆ ਤੇ। ਹੈਂ?
ਮਾਮੀ ਦੀ ਫੀਲਿੰਗ ਗੁਜਰਾਂਵਾਲੀ ਨਹੀਂ ਹੁੰਦੀ।
ਇੱਕ ਉਹੋ ਜਿਹਾ ਮੈਨੂੰ ਲੀੜਾ ਤੋਂ।
ਮਾਮੀ ਕਹਿਣ ਲੱਗਣ ਡਈ, ਮਾਮੀ ਆਂਹਦੀ ਇਹ ਵਾਕਈ ਇਹ ਉਹੋ ਜਿਹਾ ਮੈਨੂੰ ਲੀੜਾ ਤੋਂ।
ਆਪਣੀ ਪਰਾਤਾਂ ਨਾਲ ਛੁਹਾਰੇ ਪਏ ਨੇ, ਪਤਾਸੇ ਵੰਡਣੇ। ਉਹ ਜ਼ਮਾਨਾ ਚੇਤੇ ਆ ਗਿਆ।
ਮਾਮੀ, ਆਪਾਂ ਵੀ ਕੋਈ ਨਹੀਂ ਏਦਾਂ ਹੀ ਕਰਿਆ ਕਰਨਾ, ਆਪਾਂ ਜਦੋਂ
ਢਾਬੇ ਤੇ ਪੈ ਵੀ ਗਏ, ਫਿਰ ਉਹ ਵੀ ਚੀਰ ਲਵੇ।
ਉਹ ਪੈ ਹੀ ਜਾਣੇ ਉਹ।
ਆਹੋ। ਮੈਂ ਨੀ ਖੁੱਲ੍ਹੇ ਡੁੱਲ੍ਹੇ ਰਿੱਝਣ, ਹਨਾ? ਤੁਹਾਨੂੰ ਮੈਂ ਵੱਧ ਪਾ ਦੂੰ, ਕਹਿੰਦੀ ਰਾਤ ਜੋਗਾ ਰੱਖ ਕੇ ਤੇ ਬਾਕੀ ਮੈਂ ਸਾਰੇ ਤੁਹਾਨੂੰ ਪਾ ਦੂੰ, ਤੇ ਉਹ ਜਿਹੜੇ ਨਾ ਪਏ ਆ ਨਾ, ਫੇਰ ਧਰ ਲੂੰਗੀ। ਨਾਲੇ ਕੋਈ ਨਹੀਂ, ਹੁਣ ਦਿਹਾੜੀ ਡੰਗ ਤੇ ਸਾਗ ਧਰਾਂਗੇ ਫਿਰ ਬਾਅਦ ਚ। ਓਦਾਂ ਇਹਨਾਂ ਨਾ ਜਦੋਂ ਸੇਕ ਲੱਗ ਗਿਆ ਤੇ ਪੈ ਜਾਣੇ ਥੱਲੇ, ਹੋ ਜਾਣੇ ਥੱਲੇ।
ਜੇ ਚੀਰ ਲੈਣੇ, ਚੀਰ ਲੈਣੇ, ਇੱਥੇ ਚੀਰ ਲੈਣੇ, ਲੈ ਆਓ।
ਲੈ ਫਿਰ ਦੋ ਕਰ ਦੇਣਾ, ਛੇਤੀ ਹੋ ਜਾਣਾ ਛਿੱਲਿਆ।
ਨਹੀਂ, ਤੁਸੀਂ ਛਿੱਲ ਕੇ ਕਾਹਦੇ ਨਾਲ ਕਰ ਦੇਣਾ?
ਕਰ ਦੇਣਾ।
ਉਹ ਲਿਆਓ ਨਾ ਪਿੱਲਰ। ਮੇਰੇ ਕੋਲ ਪਿੱਲਰ ਆ ਬੜੇ ਛੇਤੀ, ਐਂ ਮਾੜਾ ਮਾੜਾ ਮਾਰੋ ਤੇ ਛਿੱਲੇ ਜਾਂਦੇ। ਟਾਈਮ ਨਹੀਂ ਲੱਗਦਾ, 10 ਮਿੰਟ ਚ ਛਿੱਲੇ ਜਾਂਦੇ।
ਉਹਦੇ ਨਾਲ ਖੀਰੇ ਹੋਏ, ਮੂਲੀ ਹੋਏ, ਸਿੱਧੀ ਦੀ ਸਿੱਧੀ ਛਿੱਲ ਸੌਖੀ ਲੱਥ ਜਾਂਦੀ, ਉਹਦੇ ਨਾਲ ਪੰਗਾ ਜਿਹਾ ਹੁੰਦਾ। ਹਾਂ, ਉਹਦੇ ਨਾਲ ਪੰਗਾ ਹੀ ਹੁੰਦਾ। ਮੈਂ ਸਾਰੇ ਤਜਰਬੇ, ਹਾਂ, ਮੈਨੂੰ ਤਾਂ ਪੰਗਾ ਹੀ ਲੱਗਦਾ। ਜਿਹੜੀ ਚੀਜ਼ ਕਰ ਦੇਣਾ, ਕਰ
ਹੁਣ ਚੀਜ਼ਾਂ ਨਵੀਆਂ ਨਵੀਆਂ ਮਾਮੀ ਆ ਗਈਆਂ, ਗੱਲ ਹੋਰ ਕੋਈ ਨਹੀਂ ਆ, ਹਨਾ? ਪਹਿਲਾਂ ਵੀ ਤਾਂ ਕਰਦਾ ਨਹੀਂ ਕਰਦੀਆਂ, ਹੁਣ ਪਿੱਲਰ ਪਿੱਲਰ ਆ ਗਏ ਉਸ ਚੀਜ਼ ਦੇ ਵਿੱਚ।
ਅੱਜ ਤਾਂ ਨਹੀਂ ਜਿਮ ਜਾਇਆ ਜਾਣਾ।
ਮੈਂ ਜਾ ਆਉਣਾ।
ਅੱਜ ਮਾਮੀ ਨੇ ਤੁਹਾਡੀ ਛੁੱਟੀ ਕਰਾਤੀ ਜਿਮ ਤੋਂ।
ਨਹੀਂ, ਤੂੰ ਬਹਿ, ਮੈਂ ਜਾ ਕੇ ਆਉਣਾ ਜਿਮ।
ਤੇ ਰੋਜ਼ ਹੀ ਜਾਣਾ ਵਾ ਤੇ।
ਮਾਮੀ ਕਹਿੰਦੀ ਫਿਰ ਕੀ ਜਿਮ ਤੇ ਰੋਜ਼ ਜਾਣਾ, ਇੱਥੇ ਕਿਹੜਾ ਰੋਜ਼ ਜਾਣਾ। ਮਾਮੀ ਨੇ ਬਿਲਕੁਲ ਸਹੀ ਗੱਲ ਕਹੀ ਆ।
ਆਹੋ, ਇਹ ਤੇ।
ਨਹੀਂ, ਮੈਂ ਜਿਮ ਲਾ ਕੇ ਫੇਰ ਆ ਜਾਊਂਗਾ।
ਐਵੇਂ ਐਂ ਫਿਰ ਮਗਰੋਂ ਤੇ ਉਹਨੇ ਨੂੰ ਖਾ ਲੈਣਾ ਜੇ, ਬਾਅਦ ਚ ਨਾ ਕਿਤੇ।
ਕੋਈ ਨਹੀਂ, ਰੱਖ ਲਿਓ ਮੇਰੇ ਲਈ।
ਅਸੀਂ ਨਹੀਂ ਰੱਖਣਾ ਇਹ। ਛੁੱਟੀ ਕਰ ਲਓ ਅੱਜ, ਕੁਛ ਨਹੀਂ ਹੁੰਦਾ।
ਤੇ ਜਦੋਂ ਸ਼ਲਗਮ ਥੋੜ੍ਹੇ ਜਿਹੇ ਰਿੰਨਣ ਲੱਗ ਪੈਣ, ਉਦੋਂ ਉਹਦੇ ਵਿੱਚ ਤੁਸੀਂ ਲਸਣ, ਅਦਰਕ, ਹਰੀ ਮਿਰਚ ਪਾ ਸਕਦੇ ਆ, ਕਿਉਂਕਿ ਉਹ ਫਿਰ ਵਿੱਚੇ ਹੀ ਘੁਲ ਜਾਂਦੇ ਆ ਤੇ ਸਵਾਦ ਬਹੁਤ ਜ਼ਿਆਦਾ ਲੱਗਦੇ ਆ। ਕਿੰਨੇ ਸੋਹਣੇ ਲੱਗਦੇ ਹਰਿਆਲੀ, ਖੇਤ, ਸ਼ਹਿਰ ਵੀ ਆ, ਪਰ ਲਾਗੇ ਇੱਦਾਂ ਲੱਗਣ ਦਾ ਜਿੱਦਾਂ ਸ਼ਹਿਰ ਦੇ ਵਿੱਚ ਇੱਕ ਛੋਟਾ ਜਿਹਾ ਪਿੰਡ ਵਸਿਆ ਹੁੰਦਾ। ਕਿੰਨਾ ਸੋਹਣੀ ਚੀਜ਼ ਲੱਗ ਰਹੀ ਆ ਦੂਰੋਂ।
ਕਰੀ ਸਲਮ ਸੁਲਮ ਏਦਾਂ ਲਾਗੇ ਬੈਠੀ ਕਰੀ ਜਾਂਦੀ ਹੁੰਦੀ ਆ। ਤੇ ਫੇਰ ਮੈਂ ਆਹਨੀ ਹੁੰਦੀ ਆ ਕਿਰਕ ਨਾ ਕਿਤੇ ਲੱਗ ਜੇ, ਫੇਰ ਮੈਂ ਅੱਗ ਤੇ ਜ਼ੋਰ ਦਿੰਦੀ ਹੁੰਦੀ ਆ।
ਨਹੀਂ, ਓਦਾਂ ਉਹ ਏਦਾਂ ਵਾ ਨਾ, ਛਿੱਲ ਕੇ ਤੇ ਉਹਦੇ ਵਿੱਚ ਪਾ ਲਓ ਮਿਰਚਾਂ ਮੁਰਚਾਂ, ਸਾਰਾ ਕੁਝ ਜੋ ਪਾਉਣਾ, ਜਿਹੜੇ ਹਿਸਾਬ, ਜਿੰਨੀ ਕੁ ਚੁੰਗ ਰਸੀ ਉਸ ਹਿਸਾਬ ਨਾਲ ਉਹਨੇ ਓਨਾ ਕੁ ਕਰਨਾ। ਜੇ ਜ਼ਿਆਦਾ ਬਰੀਕ ਕਰਨਾ ਤੇ ਜ਼ਿਆਦਾ ਖਿੱਚ ਲਓ।
ਫੇਰ ਇਹ ਨਾ ਜੰਦਰ ਤੇ ਤੜਕਾ ਲਾਇਆ ਘਰ ਵਾਲਿਆਂ ਸ਼ਲਗਮਾਂ ਨੂੰ, ਤੇ ਪਿਆਜ਼ ਤੇ ਗੰਢਾ ਤੇ ਅਦਰਕ ਕੱਟਣਾ ਹੀ ਕੱਟਣਾ ਵਾ।
ਆਹੋ।
ਤੇ ਤੇਲ ਉਹ ਦੇਸੀ ਘਿਓ ਦਾ ਤੜਕਾ ਲਾਉਂਦੀ ਹੁੰਦੀ ਆ?
ਨਹੀਂ, ਮੈਂ ਸਰ੍ਹੋਂ ਦੇ ਤੇਲ ਦਾ।
ਤੇਲ ਦਾ ਹੀ। ਮੈਂ ਆਪ ਇਹੋ ਹੀ ਵਧੀਆ ਤੇਲ ਹੁੰਦਾ ਸਾਡਾ। ਤੇ ਆਹੋ, ਦੂਜਾ ਤੇ ਉਂਝ ਨਹੀਂ, ਮੈਂ ਨਹੀਂ ਰਿਫਾਈਂਡ ਫੂੰਡ ਕਦੀ, ਮੈਨੂੰ ਮਾੜਾ ਜਿਹਾ ਵੀ ਕੱਚਾ ਰਹਿ ਜਾਏ ਤੇ ਬੋ ਜਿਹੀ ਬੜੀ ਹੋਰ ਤਰ੍ਹਾਂ ਆਉਂਦੀ। ਤੇ ਉਹ ਨਾ ਫਿਰ ਇਹ ਚੀਜ਼ਾਂ ਪੈਣ ਨਾ, ਸ਼ਲਗਮਾਂ 'ਚ ਲੂਣ ਹੋ ਜਾਂਦਾ ਫਿੱਕਾ, ਉਹ ਹਿਸਾਬ ਨਾਲ ਇੰਨਾ ਕੁ ਲੂਣ ਹੋਰ ਪਾ ਲਿਆ ਕਰ। ਹਾਂ, ਹਾਂ, ਫਿਰ ਠੀਕ ਸਹੀ ਹੋ ਜਾਂਦਾ।
ਮਾਮੀ ਪੂਰਾ ਸਮਝਾਉਂਦੀ।
ਆਓ, ਉਹ 'ਚੋਂ ਮਾਰੋ।
ਧਨੀਆ, ਮੇਥੀ ਤੇ ਥੋੜ੍ਹੀ ਜਿਹੀ ਪਾਲਕ ਆਪਾਂ ਇਹਦੇ ਵਿੱਚ ਰਿੱਝਦੇ ਸ਼ਲਗਮਾਂ ਦੇ ਵਿੱਚ ਪਾ ਦੇਣੀ ਆ ਨਾਲ ਹੀ, ਤੇ ਉਹਨੂੰ ਨਾਲ ਆਪਾਂ ਘੋਟ ਦੇਣਾ।
ਪੀਲਾ ਖੱਟਾ جیہا ਰੰਗ ਆ ਨਾ, ਤੇ اوہ آ گھر دی ہلدی تے پیور پکا پیلا رنگ ہوندا۔ تے ਬਾਸ਼ نا وی کتے مہندی وانگوں آؤندی اے کتے۔
ہاں۔
میں کہنی پسائی نا نویں ہلدی تے فیر میں
دُدھ چ پایا، دُدھ چ پا کے پیا کر رات نوں۔
آہو۔
اوہ پیڑ واسطے بڑی ودھیا۔
لیاندی پنڈوں، ہیگی تہاڈے کول؟
نا، میں تاں لیاندی نہیں، مینوں وی گھر دے کہندے۔
نہیں، اوہ میں آکھیا فیر میں بھیجوں گی نا، ہے نوں پچھدی، میں دلاؤنی آ تے فیر میں۔
اوہ دیکھو سورج کنا سوہنا لگن ڈیا چھپدا پورا جلدی تے اورنج کلر دا سورج ہے نا۔ میں کنے ٹائم بعد ایداں دا سورج دیکھیا، پنڈ دیکھدی ہوندی سی۔ جلندھر چ وی ایداں دا سورج دیکھن نوں ملیا، کنا ودھیا ہے نا۔
چندرما وی نکل آیا ای۔
ایدھر چندرما چڑھ گیا۔
چندرما ڈبیا کتے؟
جلندھر دو چیزاں دیکھن نوں ملیاں، سورج چھپن دا، چندرما آ وی گیا۔ دیکھ لو۔
فیر بس۔
دلجیت نوں موقع چاہیدا مینوں کہن دا۔
چل کوئی نہیں۔
ہتھ نہیں کپڑے دلجیت۔ تسیں آؤ، تسیں آن کے تے ہتھ لاؤ آ کے تے تہانوں سیک پؤگا، تہانوں فیر دسوں۔
تے میں
چوڑا ممی ایہنوں سیک پیندا نا، جو تتا ہوندا فیر ایہہ تے تتا لگدا بہت۔
تے چوڑا توں اوہ اگ اتے رکھنا ہوندا؟
میرے سڑ گئے ہتھ سچی۔ اگ اتے نہیں، ایداں کر کے سیک۔
وج جاندی، ایویں پتا نہیں لگدا، روٹی چ کسے ویلے بھاف وج جاندی آ۔
نہیں، ویسے ای بھٹھے چ پکاؤن والے ہوئے، ہتھ کچے آ اجے۔
زیادہ نہ کرو۔
باقی دھن میں تے دھن میرا کم۔ توں تے چھوٹی ہجے تے منپریت ہوناں نوں پچھ کے ویکھیں۔ تنے جواک تے 1.5-1.5 ਸਾਲ ਦੀ وتھ تے۔ تے پڑھیا لکھیا ہوندا تے کوئی بن بنیئی دا پتا ہوندا۔ رب آسرے چلن 1.5-1.5 سال بعد۔ تے اوہ بھینا، اک نے لیٹرین کر کے ہٹنا تے دوجے نے تیار، دوجے دی دھونی تے تیجے نے تیار۔ اینا ہی میرے ویراں نے گند نہیں پایا ماسا وی۔ ایہناں نوں میں چھوٹے سوا مہینے دے ہو جان تے میں جمن گھٹی لا دینی۔ ہاں۔ تے اوہ جدوں دندیاں کڈھن توں بعد بال امرت نہیں پہلاں لا دیندے۔ ایداں میں جمن گھٹی لائی سی ایہناں ٹائم نال۔ ٹائم بچ جاندا سی ایہناں دا۔ اچھا۔ ہاں، روٹی پانی میں کر لینا بڑا سوہنا تے فیر ایہناں دی واری آ جانی۔ فیر آیا گیا وی ایہو جیہے کنجر میرے چلھے تے بہنا وی ساڈی سیوا ہوندی آ۔ ہاں۔ ایدھر بسترا وچھا کے سونا۔ ہاں۔ تے اک کمرہ بی بی دا کمرہ نا اڈ پایا ہوندا سی تے وڈی دا اڈ سی، میرا اڈ۔ ہاں۔ تے ڈنگراں نوں میرا کمرہ لاگے لگدا سی، اوتھے ایہناں کھل دی بوری ٹکائی ہونی۔ اچھا۔ ہیں؟ تے بڑا سچی آئے گئے نوں وی اوتھے منجی ڈاہ کے لاگے پاؤنا۔ ہاں۔ مینوں پتا جداں میں، چلو، آہندے ہوندے سارا ٹائم مہاراج سن لیندا۔
ویکھ لو، اوہ وی اک مامی ٹائم ہوندا جوائنٹ فیملی چ نا۔
تے فیر کم وی کتے ساریاں سناؤنا، جدوں ہونی لوہڑی دیوالی تے کچے ویہڑے ہوندے ہن تے سارے پوچا جیہڑے کمرے، مڑ کے پکا ہو گئے کمریاں دے گاڑی، تے پہلاں کچا ای ہوندا سی ویہڑا۔
میں ویکھیا کچا ویہڑا تہاڈا۔ نہیں مامی، جدوں میں نکی جیہی آئی آں نا، ہاں۔ اودوں میں ویکھیا، اودوں تہاڈا کچا ای سی، تہاڈے سدھا سی نا، پچھے تن چار کمرے سی۔
ਸ਼ਾਮ ਦੇ 5 ਵੱਜ ਗਏ ਸੀ, ਘੰਟਾ ਹੋ ਗਿਆ ਸੀ ਸ਼ਲਗਮ ਰੱਖਿਆਂ ਨੂੰ ਤੇ ਮਾਮਾ ਜੀ ਵੀ ਘਰ ਆ ਗਏ ਸੀ। ਤੇ ਚੁੱਲ੍ਹੇ ਦੀ ਅੱਗ ਇੰਨੀ ਸੋਹਣੀ ਲੱਗ ਰਹੀ ਸੀ। ਸਿਆਲ ਦੇ ਵਿੱਚ ਚੁੱਲ੍ਹੇ ਦੀ ਅੱਗ ਸੇਕਣ ਦਾ ਮਜ਼ਾ ਹੀ ਅਲੱਗ ਆ। ਓਨਾ ਹੀਟਰ ਮਜ਼ਾ ਨਹੀਂ ਦਿੰਦੇ ਜਿੰਨਾ ਚੁੱਲ੍ਹੇ ਦੀ ਅੱਗ ਦਾ ਮਜ਼ਾ ਆ।
ਮੈਂ ਤਾਂ ਵਧਾ ਲਏ سی، اوہ جدوں پتیلے چ پائے، پتیلا سکھ نال کھلا آ گیا، بڑے سوہنے۔ میں کہیا جیہڑے کلو کو ودھائے آپاں چیر لئے۔
ودھیا۔ مامی دی تے کوٹی وی ودھیا وا جیہڑی لائی آ۔
ایہہ آہو، نہ ایہہ ودھیا تے نہ ایہہ گھٹیا۔ جان سوکھی رہندی آ، وچاریاں موٹیاں نہیں پیندیاں میرے کولوں۔ ایہدی بڑی چڑھتی سی کوٹی تے، ایہہ ایدھروں نہیں، ایتھوں نہیں نا لائی۔ ایہہ جیہڑے اوہ ہتھ نہیں لائی دے ہوندے۔
جیہڑے ریشے ہوندے؟
رشیے، راشے آئیاں کول لئی او۔ تے اودوں مینوں ایہہ دے کے گئے سی 500 دی۔
لے، کنا ٹائم ہو گیا؟
تے ایہنوں تیجا سال آ گیا سی پاؤندی نوں۔
گھرے ای؟
گھرے ای، گھرے ای۔ میں رات نوں نہیں لاہندی، لک نگھے دی ماری۔ ایہدے وچ نگھ وی کتے اینا زیادہ وی کی کہن دیاں گلاں۔ تے اجے ہن میں نہیں ہاں پیا ایہو۔
لو جی، ساڈے گونگلو بن کے ہو گئے تیار۔ تے ہن آپاں الن پاؤنا بس ایہدے وچ۔ باقی ساڈے گونگلو جیہڑے آ، اوہ ایں پورے گھوٹے والے ماجھے سٹائل چ تیار ہو گئے آ۔
تے دن وی چھپ گیا ہن اپنا پورا، بس۔
ٹائم 6 وج گئے ہنا؟
6 وج گئے اپنے پورے۔
مطلب آپاں 4 کو وجے رکھے سی، 2 گھنٹیاں دے وچ گونگلو پورے بن گئے آ۔
ایہو گل تھوڑی بندی جو ایہہ۔ ہن آپاں آلن اس طرح پاواں گے نا۔ آہ کتھے رکھے جتھے کرک نہ لگے۔
ایتھے رکھ دے پلیٹ، ایدھر رکھ دے۔
ایتھے رکھ دو کرسی تے۔
ساڈے گونگلو ہن بن گئے تے اسیں ہن الن لگ پئے پان۔ آہ بس ساڈی لاسٹ پیڑھی آ جیہڑی سانوں آہ والے گونگلو جیہڑے ایداں کر کے کھواؤندی آ، الن والے یا کداں چلھے تے، مین گل۔
آہو، تے تسیں سکھیا ہووے تے تسیں کھواؤ۔
میں بنا لیندی، بٹ بس میں چلھے تے نہیں بناؤندی۔ ہاں۔ میں بنا تے میں وی لیندی آں، پر میں چلھے تے نہیں بناؤندی، بس میں اوہ والے بناؤندی۔ تسیں شکر کرو کہ تہانوں ووہٹی ودھیا ملی آ۔ فیر وی 95 والی جنریشن والیاں نوں وی کچھ نہ کچھ ہوندا، جیہڑے تھلڑی جنریشن والے پیدا ہونے نا، اوہناں نوں شلگم کٹن لگے ای دکھ لگیا کرنا۔
اچھا۔
ہور کی۔
ਮੈਨੂੰ ਫਿਰ ਵੀ ਆਉਂਦਾ, ਮੈਂ ਮਕਈ ਦੀ ਰੋਟੀ ਵੀ ਲਾ ਲੈਂਦੀ ਆ।
ਤਾਂ ਕੋਈ ਨਹੀਂ, ਅੱਜ ਵੇਖਦੇ ਆ ਫਿਰ।
ਗੋਂਗਲੂ ਵੀ ਬਣਾ ਲੈਂਦੀ ਆ ਮੈਂ, ਪਰ ਬਣਾਉਂਦੀ ਮੈਂ ਚੁੱਲ੍ਹੇ ਵਾਲੇ ਨਹੀਂ, ਚੱਲ ਮੈਂ ਬਣਾ ਲੈਂਦੀ ਆ।
ਗੈਸ ਵਾਲੇ।
ਆਲਣ ਨਹੀਂ ਜ਼ਿਆਦਾ ਪਾਉਣਾ ਜਾਂ ਪਾਣੀ ਚੂਸ ਲਿਆ ਸ਼ਲਗਮਾਂ ਨੇ ਤੇ ਮੁੜ ਕੇ ਜ਼ਿਆਦਾ ਆਲਣ ਨਹੀਂ।
ਆ ਲਓ ਵੀ, ਸਾਡਾ ਮਹਿੰਦੀ ਵਰਗਾ ਸਾਗ, ਗੋਂਗਲੂ ਤਿਆਰ ਹੋ ਗਏ। ਸਾਗ ਹੀ ਲੱਗਦਾ ਤੇ ਵੀ। ਲਓ ਜੀ, ਕਿਆ ਬਾਤਾਂ। ਇੱਕ ਨਾ ਜਗਜੀਤ, ਇੱਧਰ ਵਾਲੀ ਸਾਈਡ ਤੇ ਮੈਂ ਇੱਕ ਹੋਰ ਚੀਜ਼ ਦੇਖੀ, ਇੱਧਰ ਡੱਕਰੇ ਵਾਲੇ ਗੋਂਗਲੂ ਖਾਂਦੇ ਆ ਸ਼ਲਗਮ ਦੁਆਬੇ ਚ।
ਪਰ ਆਲਣ ਵਾਂਗੂ ਚਿਰ ਕੁ ਤੜਕਾ ਲਾਉਂਦੀਆਂ ਹੋਣੀਆਂ।
ਹਾਂ, ਪਰ ਹਾਂ, ਉਹ ਸਵਾਦ ਨਹੀਂ ਲੱਗਦੇ।
ਉਹ ਨਹੀਂ ਸਵਾਦ ਬਣਦੇ। ਇਹ ਜਿਹੜੇ ਘੁਲ ਜਾਣ ਨਾ ਪੂਰੇ, ਫੇਰ ਸਵਾਦ।
ਘੁਲ ਜਾਣ ਪੂਰੇ ਸਾਗ ਵਾਲੇ।
ਸਬਜ਼ੀ ਬਣਾ ਲੈਂਦੇ ਨੇ ਪਪੀਤੇ ਦੀ।
ਹੈਂ?
ਸਬਜ਼ੀ ਪਪੀਤੇ ਦੀ ਬੜੀ ਸਵਾਦ ਬਣਦੀ, ਛੱਡ ਗੱਲਾਂ ਦੇ।
ਮੈਂ ਤਾਂ ਕਦੀ ਖਾਧੀ ਨਹੀਂ ਪਪੀਤੇ ਦੀ।
ਨਾ, ਬੜੀ ਸਵਾਦ।
ਪਪੀਤੇ ਦੀ?
ਹਾਂ।
ਇੱਧਰ ਪਪੀਤੇ ਦੀ।
ਪਪੀਤੇ ਦੀ ਸਬਜ਼ੀ ਬਣਾ ਕੇ ਵੇਖ ਲਾਂ।
ਉਹ ਵੀ ਤੁਹਾਨੂੰ ਵਲੌਗ ਦਿਖਾਵਾਂਗੇ, ਉਹ ਵੀ ਮਾਮੀ ਘਰੇ ਆਣ ਕੇ ਬਣੂਗੀ।
ਹਾਂ, ਹਾਂ।
ਕਿੰਨਾ ਪਪੀਤਾ ਚਾਹੀਦਾ ਉਹਦੇ ਲਈ?
ਇੱਕ ਚੀਰ ਲਓ, ਦੋ ਚੀਰ ਲਓ। ਹਾਂ, ਕੱਚਾ, ਕੱਚਾ ਪਪੀਤਾ, ਹਰਿਆ ਪਪੀਤਾ। ਤੇ ਉਹ ਤੇ ਅਸੀਂ ਤੇ ਮੂਲੀਆਂ ਵਾਂਗੂ ਕੱਸ ਕੇ ਰੋਟੀਆਂ 'ਚ ਪਾ ਲਈਦਾ।
ਨਹੀਂ, ਉਹ ਤੁਹਾਡੇ ਤੇ ਲੱਗਾ ਹੋਣਾ ਨਾ।
ਹਾਂ, ਆਪਾਂ
ਇਹਨਾਂ ਦੇ ਤੇ ਫਿਰ ਲੱਗਾ, ਮਾਮੀ ਕੇ ਤੇ ਫਿਰ ਇਹਨਾਂ ਨੇ ਬਣਾਉਣੇ ਹੀ ਆ।
ਲੱਗੇ ਆ।
ਪਰ ਕੋਈ ਨਹੀਂ, ਪਪੀਤੇ ਦੀ ਸਬਜ਼ੀ ਵੀ ਮਾਮੀ ਤੋਂ ਖਾਧੀ ਜਾਊਗੀ ਇੱਕ ਦਿਨ।
ਨਹੀਂ, ਨਹੀਂ, ਜਦੋਂ ਲੱਥਣ ਡਹਿ ਪੈਣਗੇ ਨਾ, ਫਿਰ ਮੈਂ ਘੱਲਿਆ ਕਰੂੰਗੀ।
ਘੱਲਿਆ ਨਹੀਂ, ਬਣਾਣੇ ਹੀ ਬਣਾਏ, ਬਣਾਵਾਂਗੇ।
ਉਹ ਤਾਂ ਕੱਚੇ ਬਣਾ ਲਈਦੇ ਨਾ। ਮੈਂ ਨਹੀਂ, ਮੈਂ ਕਿਹਾ ਵਿੱਚੋਂ ਕੌੜੇ ਹੋਣੇ ਕੱਚੇ। ਉਹ ਨਾਰੀਅਲ। ਇਹ ਤਾਂ ਸਿਰਫ ਸਾਗ 'ਚ ਜਿੰਨਾ ਮਰਜ਼ੀ ਆਲਣ ਪਾ ਲਓ। ਤੇ ਸਾਗ ਵਿੱਚ ਵੀ, ਹਾਂ, ਪਾਣੀ ਮਤਲਬ ਚੰਗਾ ਹੋਵੇ ਨਾ ਥੋੜ੍ਹਾ, ਤੇ ਥੋੜ੍ਹੇ ਨਾਲ ਹੀ ਸਾਰ ਲਓ। ਤੇ ਜੇ ਪਾਣੀ ਪੂਣੀ ਦੀਂਹਦਾ ਹੋਵੇ ਤੇ ਫੇਰ ਦੋ ਮੁੱਠਾਂ ਵੱਧ ਪਾ ਲਓ। ਚਲ।
ਤੇ ਅੱਗ?
ਅੱਗ ਮੈਂ ਪਾਣੀ ਲਿਆਣ ਕੇ ਤੇ ਪਾਉਣੀ।
ਤੇ ਲਓ ਜੀ, ਸਾਡੇ ਸ਼ਲਗਮ ਹੋ ਗਏ ਸੀ ਤਿਆਰ ਤੇ ਨਾਲ ਮਕਈ ਦੀ ਰੋਟੀ ਤੇ ਨਾਲ ਹਰੀ ਮਿਰਚ ਨਾ ਹੋਵੇ ਤੇ ਮਜ਼ਾ ਕਾਹਦਾ। ਤੇ ਜਗਜੀਤ ਕਹਿ ਰਹੇ ਸੀ, "ਵਾਹ ਵਾਹ, ਅੱਤ ਕਰਾਤੀ ਮਾਮੀ ਨੇ ਸ਼ਲਗਮਾਂ ਦੀ।"